ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। अयोध्या के एयरपोर्ट का नाम महर्षि वाल्मीकि इंटरनेशनल एयरपोर्ट रखा गया।
आदमपुर एयरपोर्ट का नाम गुरु रविदास महाराज जी के नाम पे हो गया है।
ਗੁਰੂ ਰਵਿਦਾਸ ਜੀ ਦੇ ਨਾਮ ਤੋਂ ਸ਼ੁਰੂ ਕੀਤਾ ਬਜਟ, ਲੇਕਿਨ ਵਿੱਚ ਉਹਦੇ ਵਿੱਚ ਕੁਝ ਨਹੀਂ ਦਿੱਤਾ ਉਹਨਾਂ ਦੇ ਨਾਮ। ਲੇਕਿਨ ਪੰਜਾਬ ਦੇ ਵਾਸਤੇ ਫੁੱਟੀ ਕੌੜੀ ਵੀ ਜਿਹਨੂੰ ਕਹਿੰਦੇ ਆ, ਇਹਨਾਂ ਨੇ ਨਹੀਂ ਰੱਖੀ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸਰਨਾਈ।
ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੋਸਤੋ ਉਹ ਪੰਜਾਬ ਆਏ। ਉਹ ਜਲੰਧਰ ਨਜ਼ਦੀਕ ਪੈਂਦੇ ਡੇਰਾ ਬੱਲਾ, ਸੱਚਖੰਡ ਬੱਲਾ ਉੱਥੇ ਪਹੁੰਚੇ ਤੇ ਨਤਮਸਤਕ ਹੋਏ। ਸਾਡੇ ਸਮਾਜ ਦਾ ਇੱਕ ਵਰਗ ਜੋ ਚਮਾਰ ਭਾਈਚਾਰੇ ਦਾ ਹੈ, ਗੁਰੂ ਰਵਿਦਾਸ ਜੀ ਨੂੰ ਫੋਲੋ ਕਰਦਾ ਹੈ ਤੇ ਆਪਣਾ ਰਹਿਨੁਮਾ ਮੰਨਦਾ ਹੈ, ਭਗਵਾਨ ਮੰਨਦਾ ਹੈ। ਉਸ ਭਾਈਚਾਰੇ ਨਾਲ ਉਹ ਆ ਕੇ ਆਪਣੀ ਸਾਂਝ ਅਤੇ ਉਹਨਾਂ ਪ੍ਰਤੀ ਆਪਣਾ ਪਿਆਰ ਸਤਿਕਾਰ ਦਰਸਾ ਗਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੱਚਖੰਡ ਬੱਲਾ ਫੇਰੀ, ਇਸ ਦੇ ਰਾਜਨੀਤਿਕ ਮਾਇਨੇ ਕੀ ਹਨ? ਪ੍ਰਧਾਨ ਮੰਤਰੀ ਦਾ ਡੇਰੇ ਆਉਣਾ, ਡੇਰਾ ਬੱਲਾ ਆਉਣਾ ਪੰਜਾਬ ਦੀ ਰਾਜਨੀਤੀ ਵਿੱਚ ਕੀ ਹੈ ਤੇ ਕਿਵੇਂ ਪ੍ਰਭਾਵ ਪਾਵੇਗਾ? ਅੱਜ ਦੀ ਵੀਡੀਓ ਵਿੱਚ ਦੋਸਤੋ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਉਂ ਚਰਨਜੀਤ ਸਿੰਘ ਚੰਨੀ ਰਾਹੀਂ ਕਾਂਗਰਸ ਜ਼ਹਿਰ ਉਗਲ ਰਹੀ ਹੈ। ਇਹ ਸਭ ਕੁਝ ਅੱਜ ਦੀ ਵੀਡੀਓ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਸ਼ੁਰੂਆਤ ਸੱਚਖੰਡ ਡੇਰਾ ਬੱਲਾ ਬਾਰੇ ਜਾਣਕਾਰੀ ਤੋਂ ਕਰਾਂਗੇ। ਇਤਿਹਾਸ, ਪੰਜਾਬ ਵਿੱਚ ਅਹਿਮੀਅਤ ਇਸ ਡੇਰੇ ਦੀ, ਇਸ ਤੋਂ ਇਲਾਵਾ ਡੇਰੇ ਬਾਰੇ ਹੋਰ ਵੀ ਜਾਣਕਾਰੀ ਪ੍ਰਾਪਤ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਜਦੋਂ ਗੱਲ ਡੇਰਾ ਸੱਚਖੰਡ ਬੱਲਾ ਬਾਰੇ ਕੀਤੀ ਜਾ ਰਹੀ ਹੈ ਤਾਂ ਪਹਿਲਾਂ ਇਸ ਡੇਰੇ ਬਾਰੇ ਕੁਝ ਜਾਣਕਾਰੀ ਵੀ ਪ੍ਰਾਪਤ ਕਰ ਲੈਣੀ ਠੀਕ ਹੋਵੇਗੀ। ਦੋਸਤੋ, ਇਹ ਡੇਰਾ ਪੂਰੀ ਤਰ੍ਹਾਂ ਸਮਰਪਿਤ ਹੈ ਭਗਤ ਰਵਿਦਾਸ ਜੀ ਨੂੰ। ਉਹੀ ਰੈਦਾਸ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਬਨਾਰਸ ਵਾਲੇ, ਜੋ ਆਪਣੀ ਬਾਣੀ ਵਿੱਚ ਸ਼ਰੇਆਮ ਆਪਣੇ ਆਪ ਨੂੰ ਪੂਰੇ ਪ੍ਰਾਊਡ ਨਾਲ ਛੇ ਸੌ ਪਹਿਲਾਂ ਚਮਾਰ, ਜੀ ਹਾਂ ਫਖਰ ਨਾਲ ਚਮਾਰ ਕਹਿੰਦੇ ਸਨ, ਜਿਨ੍ਹਾਂ ਦੀ ਭਗਤੀ ਤਪੱਸਿਆ ਇੰਨੀ ਸੀ ਕਿ ਮਹਾਨ ਭਗਤਨੀ ਮੀਰਾਬਾਈ ਜੋ ਰਾਜਪੂਤ ਰਾਜਿਆਂ ਦੀ ਧੀ ਸੀ, ਉਹ ਗੁਰੂ ਰਵਿਦਾਸ ਜੀ ਨੂੰ ਆਪਣਾ ਗੁਰੂ ਮੰਨਦੀ ਸੀ। ਉਹਨਾਂ ਦੀ ਕੋਠੜੀ ਵਿੱਚ ਆ ਕੇ ਉਹ ਨਤਮਸਤਕ ਹੁੰਦੀ ਸੀ, ਉਹਨਾਂ ਨੂੰ ਚਰਨ ਵੰਦਨਾ ਕਰਦੀ ਸੀ। ਬਾਕੀ ਦੋਸਤੋ, ਸਾਧੂ ਸੰਤਾਂ ਦੀ ਕੋਈ ਜਾਤ ਨਹੀਂ ਹੁੰਦੀ, ਉਹ ਤਾਂ ਪੂਰੇ ਸਮਾਜ ਦੇ ਲਈ ਇੱਕ ਸਨਮਾਨਜਨਕ ਗਿਆਨ ਦੀ ਮੂਰਤ ਹੁੰਦੇ ਹਨ। ਇਹੋ ਜਿਹੇ ਸਾਧੂ ਸੰਤਾਂ ਭਗਤਾਂ ਦੀ ਸੇਵਾ ਤਪੱਸਿਆ ਸੰਗ ਕਰਨ ਵਾਲੇ ਵੀ ਦੋਸਤੋ ਤਰ ਜਾਂਦੇ ਹਨ। ਇਹਨਾਂ ਦੇ ਗਿਆਨ, ਇਹਨਾਂ ਦੀ ਬਾਣੀ ਪੜ੍ਹ ਸੁਣ ਸਮਝ ਕੇ ਜੀਵਨ ਵਿੱਚ ਧਾਰਨ ਕਰਨ ਵਾਲੇ ਲੋਕ ਦੋਸਤੋ ਲੋਕ ਸੁਖੀ ਪਰਲੋਕ ਸੁਹੇਲੇ ਕਰ ਲੈਂਦੇ ਹਨ। ਅਜਿਹਾ ਹੀ ਕੁਝ ਦੋਸਤੋ ਸੱਚਖੰਡ ਡੇਰਾ ਬੱਲਾਂ ਦੀ ਧਰਤੀ ਤੇ ਵੀ ਹੋਇਆ ਸੀ। ਬੱਲਾਂ ਦੋਸਤੋ ਜਲੰਧਰ ਤੋਂ ਬਾਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਇੱਕ ਪਿੰਡ ਹੈ। ਜਲੰਧਰ ਦਸੂਹਾ ਸੜਕ ਦੇ ਉੱਪਰ ਦੋਸਤੋ ਸੱਤ ਅੱਠ ਕਿਲੋਮੀਟਰ ਜਲੰਧਰੋਂ ਜਦੋਂ ਆਪਾਂ ਉੱਧਰ ਨੂੰ ਜਾਂਦੇ ਹਾਂ ਤਾਂ ਖੱਬੇ ਹੱਥ ਬੱਲਾਂ ਵੱਲ ਰਸਤਾ ਮੁੜਦਾ ਹੈ। ਲਿੰਕ ਰੋਡ ਤੇ ਜਾ ਕੇ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਇੱਕ ਪਿੰਡ ਬੱਲਾ ਆਉਂਦਾ ਹੈ। ਇੱਥੇ ਹੀ ਸਥਿਤ ਹੈ ਦੋਸਤੋ ਡੇਰਾ ਸੱਚਖੰਡ ਬੱਲਾ।
ਦੋਸਤੋ, ਜਦੋਂ ਆਪਾਂ ਜੀਟੀ ਰੋਡ ਤੋਂ ਲਿੰਕ ਰੋਡ ਵੱਲ ਪੈਂਦੇ ਹਾਂ ਤਾਂ ਰਸਤਾ ਬੀਆਬਾਨ ਜਿਹਾ ਆਮ ਪਿੰਡਾਂ ਵੱਲ ਜਾਂਦੇ ਹੋਏ ਲਿੰਕ ਰੋਡਾਂ ਵਰਗਾ ਹੀ ਲੱਗਦਾ ਹੈ, ਪਰ ਜਦੋਂ ਬੱਲਾਂ ਨੇੜੇ ਨਜ਼ਦੀਕ ਆਉਂਦੇ ਹਾਂ ਤਾਂ ਜਦੋਂ ਉੱਥੇ ਬਿਲਡਿੰਗਾਂ ਵੇਖਦੇ ਹਾਂ ਤਾਂ ਪੁਲਿਸ ਨਾਕਾ ਟੱਪਦੇ ਹੀ ਪਿੰਡ ਬੱਲਾਂ ਪਹੁੰਚਦੇ ਹਾਂ ਤਾਂ ਪਹੁੰਚ ਜਾਂਦੇ ਹਾਂ ਆਪਾਂ ਡੇਰਾ ਸੱਚਖੰਡ ਬੱਲਾਂ। ਸ਼ਾਨਦਾਰ ਇਮਾਰਤਾਂ, ਸਤਸੰਗ ਭਵਨ, ਬਹੁਤ ਹੀ ਚੰਗੇ ਅਤੇ ਸਨਮਾਨਜਨਕ ਢੰਗ ਨਾਲ ਚਲਾਇਆ ਜਾ ਰਿਹਾ ਲੰਗਰ ਹਾਲ। ਇਸ ਤੋਂ ਇਲਾਵਾ ਦੋਸਤੋ ਗੱਡੀਆਂ ਮੋਟਰਸਾਈਕਲਾਂ ਲਈ ਵਧੀਆ ਪਾਰਕਿੰਗ। ਗੱਲ ਕੀ ਬੰਦਾ ਸੋਚ ਹੀ ਨਹੀਂ ਸਕਦਾ ਕਿ ਇੱਥੇ ਇਹੋ ਜਿਹਾ ਵਧੀਆ ਪ੍ਰਬੰਧ ਅਤੇ ਇਹੋ ਜਿਹੀਆਂ ਵਧੀਆ ਸਹੂਲਤਾਂ ਹੋਣਗੀਆਂ, ਸ਼ਾਨਦਾਰ ਇਮਾਰਤਾਂ ਹੋਣਗੀਆਂ। ਬਾਕੀ ਦੋਸਤੋ ਇੱਥੇ ਸਟਾਫ ਵੀ ਬਹੁਤ ਚੰਗਾ ਅਤੇ ਬਹੁਤ ਹੀ ਮਿਲਣਸਾਰ ਹੈ। ਮੁੱਖ ਸਥਾਨ ਹੈ ਦੋਸਤੋ ਉਹ ਜਿੱਥੇ ਹੋ ਚੁੱਕੇ ਸੰਤਾਂ ਦੀਆਂ ਸਮਾਧਾਂ ਬਣੀਆਂ ਹੋਈਆਂ ਹਨ। ਦੋਸਤੋ ਸੱਚਖੰਡ ਬੱਲਾਂ, ਇੱਥੇ ਪਹਿਲੇ ਸੰਤ ਹੋਏ ਸਨ ਬਾਬਾ ਪਿੱਪਲ ਦਾਸ ਜੀ, ਜੋ ਉੱਨੀ ਸੌ ਅਠਾਈ ਵਿੱਚ ਜੋਤੀ ਜੋਤ ਸਮਾਏ ਸਨ। ਇਹਨਾਂ ਤੋਂ ਬਾਅਦ ਦੋਸਤੋ ਗੱਦੀ ਮਿਲੀ ਸੀ ਸੰਤ ਸਰਵਨਦਾਸ ਜੀ ਨੂੰ, ਜੋ ਉੱਨੀ ਸੌ ਬਹੱਤਰ ਵਿੱਚ ਸਰੀਰ ਛੱਡ ਗਏ। ਉਹਨਾਂ ਤੋਂ ਬਾਅਦ ਦੋਸਤੋ ਸੰਤ ਹਰੀਦਾਸ ਜੀ ਉੱਨੀ ਸੌ ਬਿਆਸੀ ਵਿੱਚ ਅਤੇ ਸੰਤ ਗਰੀਬਦਾਸ ਜੀ ਉੱਨੀ ਸੌ ਚੁਰਾਨਵੇਂ ਵਿੱਚ ਜੋਤੀ ਜੋਤ ਸਮਾਏ। ਇਸ ਸਮੇਂ ਦੋਸਤੋ ਮੌਜੂਦਾ ਗੱਦੀ ਨਸ਼ੀਨ ਸੰਤ ਹਨ ਸੰਤ ਨਰਿੰਦਰ ਦਾਸ ਜੀ, ਉਹ ਨਿੱਘੇ ਸੁਭਾਅ ਦੇ ਮਾਲਕ ਹਨ। ਦੋਸਤੋ ਇਹ ਡੇਰਾ ਜਗਤ ਗੁਰੂ ਰਵਿਦਾਸ ਜੀ ਦੇ ਮਹਾਰਾਜ ਦੇ ਮਿਸ਼ਨ ਨੂੰ ਪ੍ਰਚਾਰ ਅਤੇ ਪ੍ਰਸਾਰ ਕਰਨ ਦਾ ਦਾਅਵਾ ਕਰਦਾ ਹੈ। ਡੇਰਾ ਸੱਚਖੰਡ ਬੱਲਾ ਧਾਰਮਿਕ ਅਤੇ ਸਮਾਜਿਕ ਗਤੀਵਿਧੀਆਂ ਕਰਕੇ ਹਮੇਸ਼ਾ ਹੀ ਚਰਚਾ ਵਿੱਚ ਰਹਿੰਦਾ ਹੈ। ਬਾਕੀ ਦੋਸਤੋ ਇਹਨਾਂ ਨਾਲ ਇੱਕ ਵਿਵਾਦ ਵੀ ਜੁੜਿਆ ਸੀ, ਜਿਸ ਕਰਕੇ ਇਸ ਡੇਰੇ ਨਾਲ ਸੰਬੰਧਿਤ ਸੰਤ ਸੰਤ ਰਾਮਾਨੰਦ ਦੀ ਵਿਆਨਾ ਆਸਟ੍ਰੇਲੀਆ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਕਾਰਨ ਦੋਸਤੋ ਇਹ ਡੇਰਾ ਮੁੱਖ ਤੌਰ ਤੇ ਜਗਤ ਗੁਰੂ ਰਵਿਦਾਸ ਜੀ ਨੂੰ ਹੀ ਸਮਰਪਿਤ ਹੈ। ਸਿੱਖ ਭਾਈਚਾਰੇ ਵਿੱਚ ਵੀ ਰਵਿਦਾਸੀਏ ਬਹੁਤ ਸਾਰੇ ਸਿੱਖ ਬਣੇ ਹੋਏ ਹਨ। ਇੱਕ ਪਾਸੇ ਦੋਸਤੋ ਗੁਰੂ ਗ੍ਰੰਥ ਸਾਹਿਬ ਜੀ ਅਤੇ ਦੂਜੇ ਪਾਸੇ ਜਗਤ ਗੁਰੂ ਰਵਿਦਾਸ ਜੀ ਦੀਆਂ ਪੁਰਾਤਨ ਪਰੰਪਰਾਵਾਂ। ਪਰੰਪਰਾਵਾਂ ਦਾ ਕੁਝ ਵਿਰੋਧ ਤਾਂ ਹੁੰਦਾ ਹੀ ਹੈ ਦੋਸਤੋ। ਇਸ ਵਿਰੋਧ ਨੂੰ ਸਲੀਕੇ ਨਾਲ ਸੁਲਝਾਉਣ ਦੀ ਥਾਂ ਕਤਲ ਕਰਕੇ, ਹਮਲਾ ਕਰਕੇ ਖਤਮ ਕਰਨ ਦੀ ਗਲਤੀ ਕੀਤੀ ਗਈ। ਦੋਸਤੋ ਇਸ ਪਾਸੇ ਰਾਜਨੀਤੀ ਹੀ ਸੀ ਦੋਹਾਂ ਪਾਸਿਆਂ ਤੋਂ, ਨਾ ਤਾਂ ਇਹ ਸਿੱਖਿਆ ਗੁਰੂ ਨਾਨਕ ਦੇ ਘਰ ਦੀ ਸੀ ਅਤੇ ਨਾ ਹੀ ਰਵਿਦਾਸ ਜੀ ਮਹਾਰਾਜ ਦੇ ਬਚਨ ਅਤੇ ਸਿੱਖਿਆ। ਰਲ ਮਿਲ ਕੇ ਬਹੁਤ ਕੁਝ ਸੁਲਝਾਇਆ ਜਾ ਸਕਦਾ ਸੀ। ਗੁਰੂ ਰਵਿਦਾਸ ਜੀ ਦੇ ਨਾਂ ਤੇ ਦੋਸਤੋ ਜੇ ਮੰਦਰ ਹੈ ਤਾਂ ਮੰਦਰ ਦੀ ਪਰੰਪਰਾ, ਜੇ ਗੁਰਦੁਆਰਾ ਹੈ ਤਾਂ ਫਿਰ ਪੂਰੀ ਤਰ੍ਹਾਂ ਸਿੱਖ ਪਰੰਪਰਾਵਾਂ, ਸਿੱਖ ਮਰਿਆਦਾ ਉੱਥੇ ਲਾਗੂ ਹੋਣੀਆਂ ਚਾਹੀਦੀਆਂ ਸੀ। ਪਰ ਦੋਸਤੋ ਇਹ ਮਸਲਾ ਸੁਲਝਾਇਆ ਨਾ ਗਿਆ। ਜੇ ਮਸਲਾ ਨਾ ਸੁਲਝੇ ਤਾਂ ਦੋਸਤੋ ਰਿਸ਼ਤਾ ਤੋੜਿਆ ਵੀ ਜਾ ਸਕਦਾ ਸੀ। ਗਲਤੀ ਹੋਈ, ਕੌਣ ਵੱਧ ਦੋਸ਼ੀ ਕੀ ਕਹੀਏ, ਪਰ ਹੁਣ ਇਸ ਵਗਦੇ ਦਰਿਆ ਵਿੱਚ ਬਹੁਤ ਪਾਣੀ ਵਹਿ ਚੁੱਕਾ ਹੈ ਦੋਸਤੋ। ਸਭ ਆਪਣੀ ਆਪਣੀ ਰਾਹ ਤੇ ਨੇ, ਡੇਰਾ ਵੀ ਆਪਣੀ ਰਾਹ ਤੇ ਹੈ, ਕਿਉਂਕਿ ਇਸ ਡੇਰੇ 'ਚੋਂ ਵੱਡੀ ਆਬਾਦੀ ਆਉਂਦੀ ਹੈ ਉਹ ਰਵਿਦਾਸ ਭਾਈਚਾਰੇ ਨਾਲ ਸੰਬੰਧਿਤ ਹੈ। ਕਿਉਂਕਿ ਇਸ ਡੇਰੇ 'ਚੋਂ ਵੱਡੀ ਆਬਾਦੀ ਆਉਂਦੀ ਹੈ ਉਹ ਗੁਰੂ ਰਵਿਦਾਸ ਭਾਈਚਾਰੇ ਨਾਲ ਸੰਬੰਧਿਤ ਹੈ। ਉਹਨਾਂ ਨੂੰ ਦੋਸਤੋ ਕਿ ਭਾਰਤ ਦੇ ਪ੍ਰਧਾਨ ਮੰਤਰੀ ਦੀ ਡੇਰਾ ਸੱਚਖੰਡ ਬੱਲਾ ਆਉਣਾ ਇਹ ਫੇਰ ਹੀ ਕੁਝ ਪ੍ਰਭਾਵਿਤ ਕਰੇਗੀ।
ये केवल दुआबे का डेरा नहीं है, ये देश में बहुत से राज्यों में महाराज जी के मंदिर बनाए हुए हैं, चाहे वो गुजरात है, चाहे हरियाणा है, पंजाब है, राजस्थान है, बहुत सारे जो जगह पे पुणे में इन्होंने अपने मंदिर बनाए हैं और विदेशों में भी लगभग चालीस कंट्रियों में महाराज जी ने गुरु रविदास महाराज जी की रविदासिया धर्म की धर्म प्रचार करके उन्होंने वहां भी भव्य मंदिर बनाए हैं।
ਬਿਨਾਂ ਸ਼ੱਕ ਦੋਸਤੋ, ਭਾਰਤ ਦੇ ਪ੍ਰਧਾਨ ਮੰਤਰੀ ਦੀ ਸੱਚਖੰਡ ਬੱਲਾ ਫੇਰੀ ਪੰਜਾਬ ਦੀ ਰਾਜਨੀਤੀ ਤੇ ਵਾਹਵਾ ਅਸਰ ਪਾਵੇਗੀ। ਕਿਵੇਂ ਉਹਨਾਂ ਦੀ ਇਸ ਫੇਰੀ ਦਾ ਪ੍ਰਭਾਵ ਪਵੇਗਾ, ਜੋ ਜਾਣਦੇ ਹਾਂ। ਦੋਸਤੋ, ਸਾਡਾ ਸਮਾਜ ਵੱਖ-ਵੱਖ ਬਰਾਦਰੀਆਂ ਨਾਲ ਮਿਲ ਕੇ ਬਣਿਆ ਹੋਇਆ ਹੈ। ਬਾਕੀ ਜਾਤ ਪਾਤ ਨੂੰ ਵੀ ਦੋਸਤੋ ਪੋਲੀਟੀਕਲ ਲੋਕਾਂ ਨੇ ਜਿਉਂਦਾ ਰੱਖਿਆ ਹੋਇਆ ਹੈ। ਜਿਵੇਂ ਪੋਲੀਟੀਕਲ ਲੋਕ ਸਮਾਜ ਨੂੰ ਵੇਖਦੇ ਹਨ, ਆਪਾਂ ਵੀ ਅੱਜ ਦੀ ਵੀਡੀਓ ਵਿੱਚ ਉਸੇ ਤਰ੍ਹਾਂ ਇਸ ਨੂੰ ਸਮਝਣ ਦੀ ਕੋਸ਼ਿਸ਼ ਲਈ ਇੰਜ ਕਰਾਂਗੇ। ਦੋਸਤੋ, ਪੰਜਾਬ ਦੀ ਰਾਜਨੀਤੀ ਵਿੱਚ ਸਮਾਜ ਨੂੰ ਦਲਿਤ ਵਰਸਸ ਜਨਰਲ ਵਿੱਚ ਵੰਡ ਕੇ ਪੋਲੀਟੀਕਲ ਲੋਕ ਰਾਜਨੀਤੀ ਕਰਦੇ ਹਨ। ਅੱਗੇ ਇਸ ਨੂੰ ਬਰਾਦਰੀਆਂ ਵਿੱਚ ਵੰਡ ਦਿੱਤਾ ਜਾਂਦਾ ਹੈ। ਦਲਿਤ ਭਾਈਚਾਰੇ ਦੀ ਇੱਕ ਬਰਾਦਰੀ ਹੈ ਚਮਾਰ ਭਾਈਚਾਰਾ। ਦੱਸਿਆ ਜਾਂਦਾ ਹੈ ਕਿ ਪੰਜਾਬ ਵਿੱਚ ਜੋ ਦਲਿਤ ਭਾਈਚਾਰਾ ਹੈ, ਉਸ ਵਿੱਚ ਸਭ ਤੋਂ ਵੱਧ ਗਿਣਤੀ ਚਮਾਰ ਭਾਈਚਾਰੇ ਦੀ ਹੈ, ਜਿਸ ਨੂੰ ਕੁਝ ਲੋਕ ਰਵਿਦਾਸ ਭਾਈਚਾਰਾ ਵੀ ਕਹਿੰਦੇ ਹਨ। ਇਹਨਾਂ ਦੀ ਇਕੱਲਿਆਂ ਦੀ ਹੀ ਆਬਾਦੀ ਪੰਜਾਬ ਵਿੱਚ ਦੋਸਤੋ ਦਸ ਤੋਂ ਪੰਦਰਾਂ ਪਰਸੈਂਟ, ਕੁਝ ਮੁਤਾਬਕ ਇਸ ਤੋਂ ਵੀ ਵੱਧ ਹੈ। ਚਲੋ ਮੰਨ ਵੀ ਲੈਣਾ ਚਾਹੀਦਾ ਹੈ, ਕਿਉਂਕਿ ਇਸ ਭਾਈਚਾਰੇ ਵਿੱਚੋਂ ਬਹੁਤੇ ਲੋਕ ਸਿੱਖ ਬਣੇ ਹਨ, ਪਰ ਉਹਨਾਂ ਦਾ ਦੋਸਤੋ ਈਸਾਈਕਰਨ ਨਹੀਂ ਹੋਇਆ। ਬਹੁਤ ਘੱਟ ਰਵਿਦਾਸ ਭਾਈਚਾਰੇ ਦੇ ਲੋਕ ਦੋਸਤੋ ਈਸਾਈ ਬਣੇ ਹੋਣਗੇ ਧਰਮ ਪਰਿਵਰਤਨ ਕਰਕੇ। ਬਾਕੀ ਦੋਸਤੋ, ਰਵਿਦਾਸ ਭਾਈਚਾਰਾ ਆਰਥਿਕ ਤੌਰ ਤੇ ਵੀ ਪੰਜਾਬ ਵਿੱਚ ਲਗਭਗ ਜਨਰਲ ਕਾਸਟ ਵਾਂਗ ਹੀ ਸਮਰੱਥ, ਜੀ ਹਾਂ, ਸਮਰਿੱਧ ਅਤੇ ਸਮਰੱਥ ਹੋ ਚੁੱਕਾ ਹੈ। ਪੰਜਾਬ ਵਿੱਚ ਹਰ ਮਹਿਕਮੇ ਵਿੱਚ ਤੁਹਾਨੂੰ ਪੰਜਾਬ ਵਿੱਚ ਹਰ ਮਹਿਕਮੇ ਵਿੱਚ ਰਵਿਦਾਸ ਬਰਾਦਰੀ ਦੇ ਅਫਸਰ ਤੁਹਾਨੂੰ ਆਮ ਦੇਖਣ ਨੂੰ ਮਿਲ ਜਾਣਗੇ। ਪੰਜਾਬ ਵਿੱਚ ਵੀ ਕੁਝ ਰਾਜਨੀਤਿਕ ਸ਼ਖਸੀਅਤਾਂ ਨੇ ਵਾਹਵਾ ਨਾਮ ਖੱਟਿਆ ਹੈ, ਪਰ ਰਾਜਨੀਤੀ ਵਿੱਚ ਹਾਲੇ ਵੀ ਇਹਨਾਂ ਨੂੰ ਦੋਸਤੋ ਉਨੀ ਬੱਲੇ ਬੱਲੇ ਨਹੀਂ ਪ੍ਰਾਪਤ ਹੋਈ ਜਿੰਨੀ ਹੋਣੀ ਚਾਹੀਦੀ ਹੈ। ਕਾਰਨ ਸ਼ਾਇਦ ਇਸ ਭਾਈਚਾਰੇ ਦੇ ਲੋਕਾਂ ਨੇ ਵੱਡੀ ਸੰਖਿਆ ਵਿੱਚ ਸਿੱਖੀ ਅਪਣਾ ਲਈ, ਜਿਸ ਕਾਰਨ ਉਹਨਾਂ ਦੇ ਵੋਟ ਉਹਨਾਂ ਦੀ ਆਪਣੀ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਅਕਾਲੀ ਪਾਰਟੀ ਨੂੰ ਜਾਂਦੇ ਹਨ ਅਤੇ ਉਹਨਾਂ ਦੇ ਲੋਕ ਹੀ ਉੱਥੋਂ ਬਹੁਤੇ ਜਿੱਤਦੇ ਹਨ। ਹਾਂ, ਰਾਖਵੀਆਂ ਸੀਟਾਂ ਤੇ ਇਹਨਾਂ ਦੀ ਗਿਣਤੀ ਠੀਕ ਠਾਕ ਹੈ। ਵੋਟਾਂ ਦੀ ਭਾਲ ਵਿੱਚ ਹੀ ਦੋਸਤੋ ਸਾਡੇ ਪੋਲੀਟੀਸ਼ੀਅਨ ਡੇਰਿਆਂ ਤੇ ਜਾਂਦੇ ਹਨ। ਜਿਵੇਂ ਜਿਵੇਂ ਪੰਜਾਬ ਵਿੱਚ ਰਾਧਾ ਸਵਾਮੀਆਂ ਦੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਲਈ ਪੋਲੀਟੀਕਲ ਪਾਰਟੀ ਦੇ ਨੇਤਾ ਡੇਰਾ ਬਿਆਸ ਜਾਂਦੇ ਹਨ। ਪਹਿਲਾਂ ਦੋਸਤੋ ਡੇਰਾ ਸਿਰਸਾ ਵੀ ਬਹੁਤ ਜਾਇਆ ਜਾਂਦਾ ਸੀ। ਹੁਣ ਇਸ ਵਾਰ ਦੋਸਤੋ ਜਲੰਧਰ ਪ੍ਰਧਾਨ ਮੰਤਰੀ ਡੇਰਾ ਬੱਲਾ ਆਏ ਹਨ। ਕੁਝ ਤੇ ਪ੍ਰਭਾਵ ਪਏਗਾ ਹੀ ਦੋਸਤੋ ਡੇਰਾ ਸੱਚਖੰਡ ਬੱਲਾ ਦੇ ਫੋਲੋਅਰਸ ਦੇ ਉੱਪਰ। ਆਖਰ ਭਾਰਤ ਦੇ ਪ੍ਰਧਾਨ ਮੰਤਰੀ ਨੇ ਡੇਰਾ ਬੱਲਾ ਆ ਕੇ ਸ਼ੀਸ਼ ਝੁਕਾਇਆ ਹੈ, ਡੇਰੇ ਨੂੰ ਹੋਰ ਸਨਮਾਨ ਦੇਣ ਦੀ ਕੋਸ਼ਿਸ਼ ਕੀਤੀ ਹੈ।
जय गुरुदेव, धन धन गुरुदेव। आज मेरा सौभाग्य है, पद्मश्री संत निरंजनदास जी महाराज के आशीर्वाद प्राप्त करने का अवसर मिला है। Punjab ਦੀ ਇਸ ਧਰਤੀ ਨੂੰ ਨਮਨ ਕਰਦਾ ਹਾਂ। मैं आप सभी को और सभी देशवासियों को संत रविदास जयंती और माघ पूर्णिमा की शुभकामनाएं देता हूं।
ਬਾਕੀ ਭਾਰਤ ਦੇ ਪ੍ਰਧਾਨ ਮੰਤਰੀ, ਭਾਰਤ ਦੀ ਸਭ ਤੋਂ ਵੱਡੀ ਸ਼ਖਸੀਅਤ, ਜੇ ਉਹ ਕਿਸੇ ਡੇਰੇ ਦੀ ਤਾਰੀਫ ਕਰਦੀ ਹੈ, ਕਿਸੇ ਦੀ ਤਾਰੀਫ ਕਰਦੀ ਹੈ, ਬਹੁਤ ਜ਼ਿਆਦਾ ਕਿਸੇ ਪ੍ਰਤੀ ਆਪਣਾ ਅਦਬ ਸਤਿਕਾਰ ਦਿਖਾਉਂਦੀ ਹੈ, ਤਾਂ ਦੋਸਤੋ ਇਸ ਨਾਲ ਡੇਰੇ ਦੇ ਫੋਲੋਅਰਸ ਪ੍ਰਭਾਵਿਤ ਹੁੰਦੇ ਹੀ ਹਨ। ਹਰ ਕੋਈ ਉਹਨਾਂ ਨੂੰ ਵੋਟਾਂ ਵੇਲੇ ਵਰਤਦਾ ਹੈ, ਪਰ ਜੋ ਨਾਲ ਨਾਲ ਅੱਤ ਦਾ ਸਤਿਕਾਰ ਵੀ ਵਿਖਾ ਗਿਆ ਹੈ, ਉਸ ਪ੍ਰਤੀ ਡੇਰੇ ਵਾਲੇ ਵੱਧ ਝੁਕਾਅ ਕਿਉਂ ਨਾ ਰੱਖਣ। ਪੂਰੇ ਭਾਰਤ ਵਿੱਚ ਬੀਜੇਪੀ ਦੇ ਇਸ ਕਦਮ ਨੇ ਡੇਰੇ ਦਾ ਪ੍ਰਭਾਵ ਅਤੇ ਅਹਿਮੀਅਤ ਵਧਾ ਦਿੱਤੀ ਹੈ। ਹੁਣ ਹੋਰ ਲੋਕ ਵੀ, ਹੋਰ ਰਾਜਨੀਤਿਕ ਪਾਰਟੀਆਂ ਦੇ ਵੱਡੇ ਵੱਡੇ ਨੇਤਾ ਵੀ ਇੱਥੇ ਆ ਕੇ ਸ਼ੀਸ਼ ਝੁਕਾਉਣਗੇ। ਸੁਖਬੀਰ ਬਾਦਲ ਤਾਂ ਦੋਸਤੋ ਦੋ ਦਿਨ ਪਹਿਲਾਂ ਇੱਥੇ ਹੋ ਕੇ ਹੋ ਵੀ ਗਿਆ।
ਹੁਣ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਨੇਤਾ ਵੀ ਇਹੋ ਕੁਝ ਕਰਨਗੇ। ਹਰ ਕੋਈ ਵੱਧ ਤੋਂ ਵੱਧ ਡੇਰੇ ਦਾ ਭਗਤ ਗੁਰੂ ਰਵਿਦਾਸ ਜੀ ਪ੍ਰਤੀ ਆਪਣਾ ਸਨਮਾਨ ਦਰਸਾਉਣ ਦੀ ਕੋਸ਼ਿਸ਼ ਕਰੇਗਾ। ਇਹ ਫੈਸਲਾ ਡੇਰੇ ਸੱਚਖੰਡ ਦੇ ਫੋਲੋਅਰਜ਼ ਨੂੰ ਆਪ ਕਰਨਾ ਪਵੇਗਾ ਕਿ ਇਹਨਾਂ ਵਿੱਚੋਂ ਕਿਹੜੇ ਲੋਕ ਸੱਚੇ ਹਨ ਅਤੇ ਮਨ ਵਿੱਚ ਕਿੰਨਾ ਕੁ ਸਤਿਕਾਰ ਰੱਖਦੇ ਹਨ। ਬਾਕੀ ਦੋਸਤੋ, ਡੇਰਾ ਸੱਚਖੰਡ ਨੂੰ ਫੋਲੋ ਕਰਨ ਵਾਲੇ ਉਹ ਦੋ ਹਜ਼ਾਰ ਸਤਾਈ ਵਿੱਚ ਆਪ ਹੀ ਫੈਸਲਾ ਕਰਨਗੇ ਕਿ ਕਿਸ ਪਾਰਟੀ ਪ੍ਰਤੀ ਉਹਨਾਂ ਨੇ ਝੁਕਾਅ ਰੱਖਣਾ ਹੈ। ਬਾਕੀ ਸਭ ਤੋਂ ਪਹਿਲਾਂ ਭਾਜਪਾ ਵੱਲੋਂ ਨਰਿੰਦਰ ਮੋਦੀ ਆਪਣੀ ਹਾਜ਼ਰੀ ਇੱਥੇ ਲਵਾ ਚੁੱਕੇ ਹਨ। ਇੱਥੇ ਯਾਦ ਰੱਖੋ ਦੋਸਤੋ, ਡੇਰਾ ਬੱਲਾ ਆਉਣ ਵਾਲੀ ਸੰਗਤ ਵਿੱਚੋਂ ਜਿਹੜੇ ਪਹਿਲਾਂ ਕਿਸੇ ਪਾਰਟੀ ਨਾਲ ਜੁੜੇ ਹੋਏ ਹੋਣਗੇ, ਉਹ ਤਾਂ ਉਸੇ ਹੀ ਪਾਰਟੀ ਦਾ ਗੁਣਗਾਨ ਕਰਨਗੇ, ਪਰ ਜਿਹੜੇ ਕਿਸੇ ਪਾਰਟੀ ਦੇ ਵਰਕਰ ਜਾਂ ਨੇਤਾ ਨਹੀਂ ਹਨ, ਉਹਨਾਂ ਲਈ ਤਾਂ ਇਹ ਸੋਚਣਾ ਬਣਦਾ ਹੈ ਕਿ ਦੋ ਹਜ਼ਾਰ ਸਤਾਈ ਵਿੱਚ ਬੀਜੇਪੀ ਨੂੰ ਵੋਟ ਪਾਇਆ ਜਾਵੇ ਜਾਂ ਨਹੀਂ।
काशी के लोगों ने मुझे आशीर्वाद दिए और सांसद के रूप में काशी की सेवा करने का भी सौभाग्य मिला। काशी का सीर गोवर्धनपुर करोड़ों अनुयायियों के लिए तीर्थ भूमि है। काशी के वो घाट जहां संत रविदास जी की शिक्षाएं प्रकट हुई थी, वहां मां गंगा की वो धारा है जिसको साक्षी करके गुरु रविदास जी ने कहा था, मन चंगा तो कठौती में गंगा। दुनिया के कई देशों में श्री गुरु रविदास जी के विचारों का प्रसार भी हुआ है। इस योगदान को सम्मान देने के लिए अभी हाल ही में हमारी भाजपा की केंद्र सरकार ने पूज्य संत श्री निरंजन दास जी महाराज को पद्म पुरस्कार से सम्मानित किया है।
ਬਾਕੀ ਦੋਸਤੋ, ਸੰਤ ਨਰਿੰਦਰ ਦਾਸ ਜੀ ਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਵੀ ਦੇ ਦਿੱਤਾ ਗਿਆ ਹੈ। ਸਰਕਾਰ ਵੀ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੈ, ਸਨਮਾਨ ਕਰਦੀ ਹੈ। ਡੇਰੇ ਦੇ ਭਗਤਾਂ ਨੂੰ ਇਹ ਸੁਨੇਹਾ ਦੇ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਦੋਸਤੋ, ਜਲੰਧਰ ਨਜ਼ਦੀਕ ਜੋ ਹਲਵਾਰਾ ਹਵਾਈ ਅੱਡਾ ਸੀ, ਉਸ ਦਾ ਨਾਮ ਵੀ ਬਦਲ ਕੇ ਹੁਣ ਸ੍ਰੀ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਪਰ ਕਰ ਦਿੱਤਾ ਗਿਆ ਹੈ। ਹੁਣ ਗਾਹੇ ਬਗਾਹੇ ਜੋ ਏਅਰਪੋਰਟ ਵੱਲ ਆਉਣਗੇ ਜਾਂ ਇੱਥੋਂ ਜਾਣਗੇ, ਉਹਨਾਂ ਦੀ ਜ਼ੁਬਾਨ ਤੇ ਗੁਰੂ ਰਵਿਦਾਸ ਜੀ ਦਾ ਪਵਿੱਤਰ ਨਾਮ ਆਵੇਗਾ ਹੀ। ਆਖਿਰ ਕੌਣ ਤੇ ਕੀ ਸ਼ਖਸੀਅਤ ਹੈ ਜਿਸ ਦੇ ਨਾਂ ਦੇ ਉੱਪਰ ਇਸ ਏਅਰਪੋਰਟ ਦਾ ਨਾਂ ਰੱਖਿਆ ਗਿਆ ਹੈ? ਕਈਆਂ ਨੂੰ ਇਹ ਜਾਣਨ ਦੀ ਜਗਿਆਸਾ ਹੋਵੇਗੀ। ਇੰਜ ਦੋਸਤੋ, ਕੁਝ ਤਾਂ ਚੰਗਾ ਹੋਇਆ ਹੀ ਹੈ। ਇੰਜ ਦੋਸਤੋ, ਕਿਹਾ ਜਾ ਸਕਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੱਚਖੰਡ ਬੱਲਾ ਫੇਰੀ ਪੰਜਾਬ ਦੀ ਰਾਜਨੀਤੀ ਤੇ ਬਹੁਤ ਪ੍ਰਭਾਵ ਪਾਵੇਗੀ। ਉਹਨਾਂ ਦੇ ਡੇਰਾ ਬੱਲਾ ਆਉਣ ਦੇ ਉੱਪਰ ਦੋਸਤੋ ਕੋਈ ਵੀ ਰਾਜਨੀਤਿਕ ਪਾਰਟੀ ਸਿੱਧਾ ਸਿੱਧਾ ਇਤਰਾਜ਼ ਨਹੀਂ ਕਰ ਸਕਦੀ ਸੀ, ਪਰ ਰੰਗ ਵਿੱਚ ਭੰਗ ਪਾਉਣ ਲਈ ਕਾਂਗਰਸ ਪਾਰਟੀ ਨੇ ਜਲੰਧਰ ਦੇ ਐਮਪੀ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਅੱਗੇ ਕਰ ਦਿੱਤਾ।
ਇਹ ਜਿਹੜੀ ਮੋਦੀ ਸਰਕਾਰ ਹੈ, ਇਹਨਾਂ ਨੇ ਕੋਈ ਸ਼ਾਇਦ ਸਹੁੰ ਖਾਧੀ ਵੀ ਹੈ ਵੀ ਕਿਸਾਨ ਤੇ ਖੇਤ ਮਜ਼ਦੂਰ ਨੂੰ ਅਸੀਂ ਦਗੜਨਾ ਹੀ ਦਗੜਨਾ, ਰਗੜਨਾ ਹੀ ਰਗੜਨਾ। ਇਹ ਵਾਰ-ਵਾਰ ਕਿਸਾਨੀ ਤੇ ਅਟੈਕ ਕਰਦੇ, ਖੇਤ ਮਜ਼ਦੂਰ ਤੇ ਅਟੈਕ ਕਰਦੇ। ਕਿਸਾਨ ਦੀ ਖੇਤੀ ਖੁੱਲ੍ਹੇ ਅਸਮਾਨ ਥੱਲੇ ਹੈ, ਉਹਨੂੰ ਕੁਦਰਤ ਕਰੋਪੀਆਂ ਦੀ ਵੀ ਮਾਰ ਝੱਲਣੀ ਪੈਂਦੀ ਤੇ ਸਰਕਾਰ ਦੀ ਵੀ ਮਾਰ ਝੱਲਣੀ ਪੈ ਰਹੀ ਹੈ। ਔਰ ਵੱਡੇ ਪੱਧਰ ਤੇ ਸਰਕਾਰ ਮਾਰ ਮਾਰ ਰਹੀ ਹੈ।
ਅੱਜ ਕੇਰਲਾ ਦੇ ਕਿਸਾਨ ਦੀ ਗੱਲ ਕੀਤੀ ਗਈ, ਲੇਕਿਨ ਪੰਜਾਬ, ਹਿਮਾਚਲ, ਰਾਜਸਥਾਨ, ਯੂਪੀ, ਬਿਹਾਰ ਇਹਨਾਂ ਦੇ ਕਿਸਾਨ ਦੀ ਕਦੇ ਗੱਲ ਨਹੀਂ ਕੀਤੀ ਜਾਂਦੀ। ਖਾਸ ਤੌਰ ਤੇ ਪੰਜਾਬ ਵਿੱਚ ਕਿਸਾਨੀ ਨੂੰ ਖਤਮ ਕਰਕੇ ਪੰਜਾਬ ਦੀ ਅਰਥ ਵਿਵਸਥਾ ਨੂੰ ਵਿਗਾੜਨਾ ਚਾਹੁੰਦੀ ਹੈ ਬੀਜੇਪੀ ਦੀ ਸਰਕਾਰ। ਪੰਜਾਬ ਦੇ ਪ੍ਰਤੀ ਇਹਨਾਂ ਦੀ ਕਦੇ ਨਿਗਾਹ ਸਿੱਧੀ ਨਹੀਂ ਰਹੀ ਤੇ ਇਹ ਬਾਰਡਰ ਸਟੇਟ ਹੈ। ਅੱਧੇ ਪੰਜਾਬ ਤੇ ਇਹਨਾਂ ਨੇ ਬੀਐਸਐਫ ਦੇ ਥਰੂ ਕਬਜ਼ਾ ਕਰ ਲਿਆ। ਪੰਜਾਬ ਦੇ ਵਿੱਚ ਗੈਂਗਸਟਰਵਾਦ ਪਨਪ ਰਿਹਾ ਪੰਜਾਬ। ਫਿਰ ਗੁਰੂ ਰਵਿਦਾਸ ਜੀ ਦੇ ਨਾਮ ਤੋਂ ਸ਼ੁਰੂ ਕੀਤਾ ਬਜਟ, ਲੇਕਿਨ ਵਿੱਚ ਉਹਦੇ ਵਿੱਚ ਕੁਝ ਨਹੀਂ ਦਿੱਤਾ ਉਹਨਾਂ ਦੇ ਨਾਮ। ਪੰਜਾਬ ਦੇ ਵਾਸਤੇ ਫੁੱਟੀ ਕੌੜੀ ਵੀ ਜਿਹਨੂੰ ਕਹਿੰਦੇ ਆ, ਇਹਨਾਂ ਨੇ ਨਹੀਂ ਰੱਖੀ।
ਦੋਸਤੋ, ਅੱਜ ਦੇ ਦਿਨ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਡੇਰੇ ਨੂੰ ਅਤੇ ਗੁਰੂ ਰਵਿਦਾਸ ਜੀ ਨੂੰ ਮਿਲਦੇ ਹੋਏ ਸਨਮਾਨ ਨੂੰ ਵੇਖ ਕੇ ਇਹਨਾਂ ਨੂੰ ਅੱਜ ਦੇ ਦਿਨ ਤਾਂ ਚੁੱਪ ਰਹਿਣਾ ਹੀ ਚਾਹੀਦਾ ਸੀ। ਨੁਕਤਾਚੀਨੀ ਦੋਸਤੋ ਇੱਕ ਦੋ ਦਿਨ ਬਾਅਦ ਵੀ ਕੀਤੀ ਜਾ ਸਕਦੀ ਸੀ। ਇੱਕ ਦੋ ਇੱਕ ਦੋ ਦਿਨ ਤਾਂ ਦੋਸਤੋ ਇਹਨਾਂ ਨੂੰ ਡੇਰੇ ਦੀ, ਗੁਰੂ ਦੀ ਬੱਲੇ ਬੱਲੇ ਹੁੰਦੀ ਰਹਿਣ ਦੇਣੀ ਚਾਹੀਦੀ ਸੀ ਸੋਸ਼ਲ ਮੀਡੀਆ ਵਿੱਚ। ਉਂਝ ਵੀ ਦੋਸਤੋ ਕਾਂਗਰਸ ਦੇ ਵੋਟਰ ਕਿਹੜਾ ਬੀਜੇਪੀ ਵੱਲ ਚੱਲੇ ਹਨ। ਦੋਸਤੋ, ਯਾਦ ਰੱਖੋ, ਨੇਤਾ ਪਾਰਟੀ ਬਦਲ ਲੈਂਦੇ ਹਨ ਪਰ ਵੋਟਰ ਨਹੀਂ। ਚੰਨੀ ਸਾਹਿਬ ਨੂੰ ਬਹੁਤ ਕਾਹਲੀ ਹੈ ਚੰਨੀ ਸਾਹਿਬ ਨੂੰ ਬਹੁਤ ਕਾਹਲੀ ਹੈ ਹਰ ਵਿਸ਼ੇ ਤੇ ਸਭ ਤੋਂ ਪਹਿਲਾਂ ਬੋਲਣ ਦੀ, ਤਾਂ ਜੋ ਕਿ ਉਹ ਪੰਜਾਬ ਦੀ ਰਾਜਨੀਤੀ ਵਿੱਚ, ਪੰਜਾਬ ਵਿੱਚ ਕਾਂਗਰਸ ਵੱਲੋਂ ਸੀਐਮ ਦੀ ਰੇਸ ਵਿੱਚ ਸਭ ਤੋਂ ਅੱਗੇ ਬਣੇ ਰਹਿਣ। ਅੰਤ ਵਿੱਚ ਦੋਸਤੋ ਇਹ ਕਿਹਾ ਜਾ ਸਕਦਾ ਹੈ ਕਿ ਭਾਜਪਾ ਪੰਜਾਬ ਵਿੱਚ ਇਸ ਵਾਰ ਥੋੜ੍ਹਾ ਵੱਧ ਸੀਰੀਅਸ ਹੋ ਕੇ ਚੋਣਾਂ ਲੜੇਗੀ ਦੋ ਹਜ਼ਾਰ ਸਤਾਈ ਦੀਆਂ। ਪਿਛਲੀ ਵਾਰ ਵਾਂਗੂ ਬਸ ਖਾਨਾ ਪੂਰਤੀ ਨਹੀਂ ਕਰੇਗੀ ਭਾਜਪਾ ਪੰਜਾਬ ਵਿੱਚ। ਨਰਿੰਦਰ ਮੋਦੀ ਜੀ ਦਾ ਜਲੰਧਰ ਡੇਰਾ ਬੱਲਾ ਆਉਣਾ ਕੀ ਇਸ ਦਾ ਹੀ ਸੰਕੇਤ ਹੈ ਕਿ ਦੋ ਹਜ਼ਾਰ ਸਤਾਈ ਵਿੱਚ ਡੇਰਾ ਬੱਲਾਂ ਦੇ ਫੋਲੋਅਰਜ਼ ਭਾਜਪਾ ਦੀ ਬੱਲੇ ਬੱਲੇ ਕਰਵਾ ਦੇਣਗੇ? ਲੱਗਦਾ ਹੈ ਕਿ ਭਾਜਪਾ ਪੰਜਾਬ ਵਿੱਚ ਇਸ ਭਾਈਚਾਰੇ ਨੂੰ ਬਾਕੀ ਲੋਕਾਂ ਨਾਲੋਂ ਵੱਧ ਤਰਜੀਹ ਦੇਣ ਲਈ ਤਿਆਰ ਹੈ। ਬਾਕੀ ਦੋਸਤੋ, ਜੇ ਪ੍ਰਧਾਨ ਮੰਤਰੀ ਦੀ ਜਲੰਧਰ ਫੇਰੀ ਬਾਰੇ ਕੋਈ ਨਤੀਜਾ ਕੱਢਣਾ ਹੋਵੇ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਅਕਾਲੀਆਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਹ ਫੇਰੀ ਤੋਂ ਜ਼ਰੂਰ ਚਲੂਣੇ ਲੜਨਗੇ। ਕਾਂਗਰਸ ਪਾਰਟੀ ਅੱਗ ਬਬੂਲਾ ਹੋ ਹੀ ਰਹੀ ਹੈ ਤੇ ਆਮ ਆਦਮੀ ਪਾਰਟੀ ਉਹ ਅੰਦਰ ਅੰਦਰ ਜ਼ਰੂਰ ਤੜਫੇਗੀ। ਇਹ ਹੈ ਦੋਸਤੋ ਪ੍ਰਧਾਨ ਮੰਤਰੀ ਦੀ ਜਲੰਧਰ ਫੇਰੀ, ਜੀ ਹਾਂ, ਡੇਰਾ ਬੱਲਾ ਆਉਣ ਦਾ ਨਤੀਜਾ। ਬਾਕੀ ਜਗਤ ਗੁਰੂ ਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਦਾ ਤਾਂ ਕਹਿਣਾ ਹੀ ਕੀ, ਉਹਨਾਂ ਦੀ ਬਾਣੀ ਪੜ੍ਹੋ, ਸਮਝੋ ਆਪਣੀ ਬੁੱਧੀ ਅਨੁਸਾਰ, ਕਿਸੇ ਦੀ ਮੈਥੋਲੋਜੀ ਦੇ ਅਨੁਸਾਰ ਨਹੀਂ ਦੋਸਤੋ, ਨਾ ਹੀ ਕਿਸੇ ਦੀ ਨਫ਼ਰਤ ਦੇ ਅਨੁਸਾਰ। ਸਭ ਲਈ ਉਹਨਾਂ ਦੀ ਬਾਣੀ ਗਿਆਨ ਦਾ ਸਾਗਰ ਹੈ, ਅਨਮੋਲ ਖਜ਼ਾਨਾ ਹੈ। ਗੁਰੂ ਰਵਿਦਾਸ ਜੀ ਦੇ ਦੋ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਸ਼ਾਮਲ ਹਨ, ਪਰ ਬਾਕੀ ਬਾਣੀ ਉਹ ਵੀ ਦੋਸਤੋ ਅਨਮੋਲ ਖਜ਼ਾਨਾ ਹੈ। ਫੋਲੋ ਕਰੋ, ਪੜ੍ਹੋ, ਸਮਝੋ, ਜੀਵਨ ਵਿੱਚ ਧਾਰਨ ਕਰੋ, ਜੀਵਨ ਆਨੰਦਮਈ ਹੋ ਜਾਵੇਗਾ। ਮੈਂ ਤਾਂ ਦੋਸਤੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਦੋ ਸ਼ਬਦਾਂ ਤੋਂ ਇਲਾਵਾ ਵੀ ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਪੜ੍ਹ ਕੇ ਵੇਖੀ ਹੈ। ਕਿ ਤੁਸੀਂ ਬਾਕੀ ਬਾਣੀ ਪੜ੍ਹੇ ਹੋ? ਜੇ ਨਹੀਂ ਪੜ੍ਹੀ ਹੈ ਤਾਂ ਕੋਸ਼ਿਸ਼ ਕਰੋ। ਕਿ ਕੀ ਕਹਿਣਾ ਹੈ ਤੁਹਾਡਾ ਗੁਰੂ ਰਵਿਦਾਸ ਜੀ ਬਾਰੇ? You can comment. ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।